ਸੂਹੀ ਮਹੱਲਾ ਪੰਜਵਾਂ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਨ ਆਇਆ ਰਾਮ। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਚਵਰ ਛਤਰ ਤਖਤ ਦੇ ਮਾਲਕ, ਗੁਰਤਾ ਗੱਦੀ ਤੇ ਸੁਭਾਏਮਾਨ, ਬਾਣੀ ਕੇ ਪੋਹਿਤ ਸ਼ਬਦ ਅਵਤਾਰ, ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਆਪ ਸਭ ਸੰਗਤ ਬੈਠ ਕਰਕੇ ਗੁਰਬਾਣੀ ਦਾ ਲਾਹਾ ਪ੍ਰਾਪਤ ਕਰ ਰਹੇ ਹੋ। ਸਤਿਗੁਰ ਸੱਚੇ ਪਾਤਸ਼ਾਹ ਜੀਆਂ ਨੇ ਜੋ ਅੱਜ ਦਾ ਫੁਰਮਾਨ ਅੰਮ੍ਰਿਤ ਵੇਲੇ ਸਾਨੂੰ ਬਖਸ਼ਿਸ਼ ਕੀਤਾ ਹੈ, 783 ਤੇ 84 ਅੰਗ ਤੇ ਸੁਭਾਏਮਾਨ ਹੈ। ਗੁਰਬਾਣੀ ਦੀ ਵਿਚਾਰ ਕਰਨ ਤੋਂ ਪਹਿਲਾਂ ਸਾਰੇ ਆਪਣੀਆਂ ਮਨ ਬਿਰਤੀਆਂ ਨੂੰ ਇਕਾਗਰ ਕਰੀਏ ਤੇ ਮਿਲ ਕਰਕੇ ਆਖੀਏ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੂਹੀ ਮਹੱਲਾ ਪੰਜਵਾਂ। ਸੂਹੀ ਰਾਗ ਦੇ ਅੰਦਰ ਪੰਜਵੇਂ ਪਾਤਸ਼ਾਹ। ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨ ਆਇਓ। ਭੰਨ ਮਥੁਰਾ ਕਛ ਭੇਦ ਨਹੀਂ, ਗੁਰੂ ਅਰਜਨ ਪਰਤੱਖ ਹਰ। ਧੰਨ ਧੰਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ। ਜਾਂ ਪੜ੍ਹਦੇ ਆ ਕਿ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀਆਂ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਭਾਈ ਗੁਰਦਾਸ ਜੀ ਕੋਲੋਂ ਸ੍ਰੀ ਰਾਮਸਰ ਸਾਹਿਬ ਦੇ ਕੰਢੇ ਤੇ ਲਿਖਾਈ ਹੈ, ਲਿਖਾ ਕਰਕੇ ਇੱਕ ਥਾਂ ਇਕੱਤਰ ਕਰਕੇ ਜਦੋਂ ਸਤਿਗੁਰਾਂ ਦੀ ਪਾਵਨ ਬੀੜ ਤਿਆਰ ਹੋਈ ਹੈ ਤੇ 1604 ਈਸਵੀ ਦੇ ਵਿੱਚ ਪਹਿਲਾ ਪ੍ਰਕਾਸ਼ ਸ੍ਰੀ ਹਰਿਮੰਦਰ ਸਾਹਿਬ ਵਿਖੇ ਹੋਇਆ ਹੈ। ਬਾਬਾ ਬੁੱਢਾ ਸਾਹਿਬ ਜੀ ਦੇ ਸਿਰ ਤੇ ਸਤਿਗੁਰੂ ਜੀ ਸੁਭਾਏਮਾਨ ਹਨ ਤੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਚੌਰ ਸਾਹਿਬ ਦੀ ਸੇਵਾ ਨਿਭਾਉਂਦੇ ਹਨ।
ਜਦੋਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ ਪ੍ਰਕਾਸ਼ ਪਹਿਲੀ ਵਾਰ 1604 ਈਸਵੀ ਨੂੰ ਹਰਿਮੰਦਰ ਸਾਹਿਬ ਵਿਖੇ ਹੋਇਆ ਹੈ, ਉਦੋਂ ਫਿਰ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀਆਂ ਨੇ ਬਾਬਾ ਬੁੱਢਾ ਸਾਹਿਬ ਜੀ ਨੂੰ ਪਹਿਲੇ ਹੈੱਡ ਗ੍ਰੰਥੀ ਥਾਪਿਆ ਹੈ ਤੇ ਉਹਨਾਂ ਨੇ ਬਚਨ ਕਿਹਾ ਕਿ ਬੁੱਢਾ ਸਾਹਿਬ ਖੋਲੋ ਗ੍ਰੰਥ, ਲੇਹੁ ਆਵਾਜ਼ ਸੁਣੈ ਸਭ ਪੰਥ, ਲੈ ਆਵਾਜ਼ ਬੁੱਢਾ ਮੁਖ ਬੋਲਾ। ਕਿ ਕੀ ਹੁਕਮਨਾਮਾ ਆਇਆ? ਬਾਬਾ ਬੁੱਢਾ ਸਾਹਿਬ ਜੀ ਜਦੋਂ ਆਵਾਜ਼ਾਂ ਲੈ ਕਰਕੇ, ਹੁਕਮਨਾਮਾ ਲੈ ਕਰਕੇ ਬੋਲਣ ਲੱਗੇ, ਸੂਹੀ ਮਹੱਲਾ ਪੰਜਵਾਂ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਜਦੋਂ ਸ੍ਰੀ ਹਰਿਮੰਦਰ ਸਾਹਿਬ ਵਿਖੇ ਪਹਿਲਾ ਪ੍ਰਕਾਸ਼ ਸਤਿਗੁਰਾਂ ਦਾ ਹੋਇਆ ਹੈ, ਬਾਬਾ ਬੁੱਢਾ ਸਾਹਿਬ ਜੀ ਨੇ ਹੁਕਮਨਾਮਾ ਲਿਆ ਸੀ, ਉਦੋਂ ਇਹ ਪਹਿਲੀ ਵਾਰ ਹੁਕਮਨਾਮਾ ਸਾਹਿਬ ਦੀ ਬਖਸ਼ਿਸ਼ ਹੋਈ ਸੀ, ਜੋ ਅੱਜ ਸਤਿਗੁਰਾਂ ਨੇ ਸਾਨੂੰ ਬਖਸ਼ਿਸ਼ ਕੀਤੀ ਹੈ। ਸੂਹੀ ਰਾਗ ਦੇ ਅੰਦਰ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਜੀ ਫਰਮਾ ਰਹੇ ਹਨ, ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਕਿ ਉਹ ਪਰਮਾਤਮਾ ਹੈ, ਉਹਦਾ ਮੁੱਢ ਤੋਂ ਹੀ ਇਹ ਸੁਭਾਅ ਹੈ ਕਿ ਜਿਹੜੇ ਉਸ ਪਰਮਾਤਮਾ ਦੇ ਸੰਤ ਹਨ, ਭਗਤ ਹਨ, ਬੰਦਗੀ ਕਰਨ ਵਾਲੇ ਹਨ, ਉਹਨਾਂ ਦੇ ਕਾਰਜਾਂ ਵਿੱਚ ਉਹ ਪਰਮਾਤਮਾ ਆਪ ਆਣ ਕਰਕੇ ਖਲੋ ਜਾਂਦਾ ਹੈ ਤੇ ਸਾਰੇ ਹੀ ਕੰਮ ਕਰਾਉਣ ਵਾਸਤੇ ਉਹ ਪਰਮਾਤਮਾ ਆਪ ਇਸ ਧਰਤੀ ਤੇ ਹਾਜ਼ਰ ਨਾਜ਼ਰ ਹੋ ਕਰਕੇ ਆਪਣੇ ਸੰਤਾਂ ਦੇ, ਸੇਵਕਾਂ ਦੇ ਕੰਮ ਉਹ ਕਰਾਉਂਦਾ ਹੈ। ਧਰਤ ਸੁਹਾਵੀ ਤਾਲ ਸੁਹਾਵਾ, ਵਿੱਚ ਅੰਮ੍ਰਿਤ ਜਲ ਛਾਇਆ ਰਾਮ। ਜਿਹੜੇ ਸੰਤ ਜਨ ਉਸ ਪਰਮਾਤਮਾ ਦੀ ਭਗਤੀ ਕਰਦੇ ਹਨ, ਗੁਰਸਿੱਖ ਨਾਮ ਜਪਦੇ ਹਨ, ਜਦੋਂ ਅੰਮ੍ਰਿਤ ਜਲ, ਅੰਮ੍ਰਿਤ ਜੀਵਨ ਦੇਣ ਵਾਲਾ ਪਰਮਾਤਮਾ ਦਾ ਨਾਮ ਜਲ ਉਹਨਾਂ ਦੇ ਅੰਦਰ ਪੂਰਾ ਪ੍ਰਭਾਵ ਪਾ ਲੈਂਦਾ ਏ, ਨਕਾ ਨਕ ਅੰਮ੍ਰਿਤ ਜਲ ਨਾਲ ਸੰਤ ਜਨ ਭਰ ਜਾਂਦੇ ਹਨ, ਉਦੋਂ ਉਹਨਾਂ ਦਾ ਸਰੀਰ ਜਿਹੜਾ ਧਰਤੀ ਹੈ ਉਹ ਸੋਹਣੀ ਹੋ ਜਾਂਦੀ ਹੈ। ਤਾਲ ਸੁਹਾਵਾ, ਹਿਰਦਾ ਉਹਨਾਂ ਦਾ ਸੋਹਣਾ ਬਣ ਜਾਂਦਾ ਏ। ਜਦੋਂ ਪਰਮਾਤਮਾ ਦਾ ਅੰਮ੍ਰਿਤ ਜਲ, ਆਤਮਿਕ ਜੀਵਨ ਦੇਣ ਵਾਲਾ ਪਰਮਾਤਮਾ ਦਾ ਨਾਮ ਅੰਮ੍ਰਿਤ ਸੰਤਾਂ ਦੇ ਅੰਦਰ ਪੂਰਾ ਪ੍ਰਭਾਵ ਪਾ ਲੈਂਦਾ ਏ, ਉਦੋਂ ਉਹਨਾਂ ਸੰਤਾਂ ਦੀ ਸਰੀਰ ਧਰਤੀ ਤੇ ਹਿਰਦਾ ਤਾਲ ਸੋਹਣਾ ਬਣ ਜਾਂਦਾ ਏ। ਅੰਮ੍ਰਿਤ ਜਲ ਛਾਇਆ ਪੂਰਨ ਸਾਜ ਕਰਾਇਆ, ਸਗਲ ਮਨੋਰਥ ਪੂਰੇ।
ਜਦੋਂ ਪਰਮਾਤਮਾ ਦਾ ਅੰਮ੍ਰਿਤ ਜਲ ਇਸ ਮਨੁੱਖ ਦੇ ਅੰਦਰ ਪ੍ਰਭਾਵ ਪਾ ਲੈਂਦਾ ਹੈ, ਨਕਾ ਨਕ ਭਰ ਜਾਂਦਾ ਹੈ, ਫਿਰ ਜਿਹੜਾ ਪੂਰਨ ਸਾਜ ਸੰਤ ਜਨ ਕਰਦੇ ਹਨ ਕਿ ਉਦਮ ਕਰਦੇ ਹਨ ਪਰਮਾਤਮਾ ਦੀ ਭਜਨ ਬੰਦਗੀ ਦਾ, ਨਾਮ ਸਿਮਰਨ ਦਾ, ਉਹ ਉਦਮ ਸਤਿਗੁਰੂ ਜੀ ਪੂਰਾ ਕਰ ਦਿੰਦੇ ਹਨ ਤੇ ਸਾਰੇ ਹੀ ਮਨੋਰਥ ਆਪਣੇ ਸੰਤ ਜਨਾਂ ਦੇ ਪੂਰੇ ਕਰ ਦਿੰਦੇ ਹਨ। ਸਾਰੀਆਂ ਇੱਛਾਵਾਂ ਮਨੋਰਥ ਆਪਣੇ ਸੇਵਕਾਂ ਦੀਆਂ ਸਤਿਗੁਰੂ ਜੀ ਪੂਰੀਆਂ ਕਰਦੇ ਹਨ। ਜੈ ਜੈਕਾਰ ਭਇਆ ਜਗ ਅੰਤਰੈ, ਲਾਥੇ ਸਗਲ ਵਿਸੂਰੇ। ਜਿਹੜੇ ਪਰਮਾਤਮਾ ਦੇ ਸੰਤ ਜਨ, ਉਹਨਾਂ ਦੀ ਇਸ ਜਗਤ ਵਿੱਚ ਸੋਭਾ ਹੁੰਦੀ ਹੈ, ਜੈ ਜੈਕਾਰ ਜਗ ਦੇ ਅੰਦਰ ਹੁੰਦੀ ਹੈ। ਜਿਹੜੇ ਅੰਦਰ ਦੇ ਸੋਗ ਹਨ, ਝੋਰੇ ਹਨ, ਚਿੰਤਾ ਹਨ, ਉਹ ਸਾਰੇ ਹੀ ਦੂਰ ਹੋ ਜਾਂਦੇ ਹਨ। ਪੂਰਨ ਪੁਰਖ ਅਚੁੱਤ ਅਬਿਨਾਸੀ, ਜਸ ਵੇਦ ਪੁਰਾਣੀ ਗਾਇਆ। ਉਹ ਪਰਮਾਤਮਾ ਪੂਰਨ ਹੈ, ਪੁਰਖ ਆ ਤੇ ਅਚੁੱਤ ਅਬਿਨਾਸੀ, ਕਦੇ ਨਾਸ ਹੋਣ ਵਾਲਾ ਨਹੀਂ ਹੈ। ਨਾ ਉਸ ਪਰਮਾਤਮਾ ਨੂੰ ਕੋਈ ਨਾਸ ਕਰਨ ਵਾਲਾ ਹੈ, ਨਾ ਹੀ ਉਹ ਪਰਮਾਤਮਾ ਕਦੇ ਨਾਸ ਹੋਵੇਗਾ। ਨਾ ਉਹ ਮਰੈ ਨਾ ਹੋਵੈ ਸੋਗ, ਦੇਂਦਾ ਰਹੇ ਨਾ ਚੂਕੈ ਭੋਗ। ਉਹ ਪਰਮਾਤਮਾ ਨਾ ਤੇ ਕਦੇ ਮਰੇਗਾ ਤੇ ਨਾ ਕਦੇ ਉਹਦੇ ਘਰ ਵਿੱਚ ਸੋਗ ਹੋਵੇਗਾ। ਇਸ ਕਰਕੇ ਉਹ ਪਰਮਾਤਮਾ ਪੂਰਨ ਆ, ਪੂਰਨ ਪੁਰਖ ਅਚੁੱਤ ਅਬਿਨਾਸੀ। ਉਹ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜਿਹੜਾ ਪੂਰਨ ਆ, ਕਦੇ ਨਾਸ ਹੋਣ ਵਾਲਾ ਨਹੀਂ ਆ। ਜਿਹੜੇ ਵੇਦ ਹਨ, ਚਾਰ ਵੇਦ ਇਸ ਧਰਤੀ ਤੇ ਲਿਖੇ ਗਏ ਹਨ, ਜਿਹੜੇ ਪੁਰਾਣ ਹਨ, ਵੇਦਾਂ ਤੇ ਪੁਰਾਣਾਂ ਨੇ ਵੀ ਇਹੀ ਪਰਮਾਤਮਾ ਦੇ ਜਸ ਨੂੰ ਗਾਉਣਾ ਕੀਤਾ ਹੈ ਤੇ ਸਾਨੂੰ ਇਹ ਗੱਲ ਸਮਝਾਈ ਹੈ ਵੇਦਾਂ ਤੇ ਪੁਰਾਣਾਂ ਧਰਮ ਸ਼ਾਸਤਰਾਂ ਨੇ ਕਿ ਉਹ ਪਰਮਾਤਮਾ ਪੂਰਨ ਹੈ, ਪੁਰਖ ਅਚੁੱਤ ਅਬਿਨਾਸੀ ਆ, ਉਹ ਕਦੇ ਵੀ ਨਾਸ ਹੋਣ ਵਾਲਾ ਨਹੀਂ। ਆਪਣਾ ਬਿਰਦ ਰੱਖਿਆ ਪਰਮੇਸ਼ਰ, ਨਾਨਕ ਨਾਮ ਧਿਆਇਆ ਹੈ। ਜਿਹੜੇ ਗੁਰਸਿੱਖਾਂ ਨੇ, ਸੰਤ ਜਨਾਂ ਨੇ ਪਰਮਾਤਮਾ ਦੇ ਨਾਮ ਨੂੰ ਧਿਆਇਆ ਹੈ, ਉਹਨਾਂ ਦਾ ਬਿਰਦ, ਉਹਨਾਂ ਦੀ ਪ੍ਰਤਪਾਲਨਾ ਰੱਖਿਆ ਪਰਮਾਤਮਾ ਨੇ ਆਪ ਕੀਤੀ ਹੈ। ਨਵ ਨਿਧ ਸਿੱਧ ਰਿੱਧ ਦੀਨੇ ਕਰਤੇ, ਤੋਟ ਨਾ ਆਵੈ ਕਾਈ ਰਾਮ। ਜਦੋਂ ਇਹ ਮਨੁੱਖ ਪਰਮਾਤਮਾ ਦੇ ਨਾਲ ਜੁੜ ਜਾਂਦਾ ਹੈ, ਉਦੋਂ 9 ਨਿਧੀਆਂ 18 ਸਿੱਧੀਆਂ ਪਰਮਾਤਮਾ ਦੇ ਖਜ਼ਾਨੇ ਵਿੱਚ ਹਨ, ਜਿਹੜੇ ਭਰਪੂਰ ਹਨ। 9 ਨਿਧੀਆਂ 18 ਸਿੱਧੀਆਂ ਪਿੱਛੇ ਲੱਗੀਆਂ ਫਿਰੈ, ਜੋ ਹਰ ਹਿਰਦੈ ਸਦਾ ਵਸਾਏ। ਜਿਹੜਾ ਮਨੁੱਖ ਪਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਵਸਾ ਲੈਂਦਾ ਹੈ, ਫਿਰ ਇਹ ਨੌ ਨਿਧੀਆਂ ਤੇ ਪਰਮਾਤਮਾ ਦੇ ਦਰ ਘਰ ਦੇ ਖਜ਼ਾਨੇ ਜਿਹੜੇ ਦੁਨਿਆਵੀ ਪਦਾਰਥ ਹਨ, ਉਸ ਮਨੁੱਖ ਦੇ ਪਿੱਛੇ ਪਿੱਛੇ ਫਿਰਦੇ ਹਨ। ਸਤਿਗੁਰੂ ਗੁਰੂ ਅਰਜਨ ਦੇਵ ਜੀਆਂ ਨੇ ਕਿਹਾ, ਸਾਨੂੰ ਇਹ ਸਮਝਾਇਆ ਹੈ ਕਿ ਨਵ ਨਿਧ ਸਿੱਧ ਰਿੱਧ ਦੀਨੇ ਕਰਤੇ, ਉਸ ਪਰਮਾਤਮਾ ਨੇ ਆਪਣੇ ਸੰਤ ਜਨਾਂ ਨੂੰ ਨੌ ਨਿਧੀਆਂ, ਰਿੱਧੀਆਂ ਸਿੱਧੀਆਂ ਦੇ ਸਾਰੇ ਹੀ ਖਜ਼ਾਨੇ ਦੇ ਦਿੱਤੇ ਹਨ। ਤੋਟ ਨ ਆਵੈ ਕਾਈ ਰਾਮ, ਤੇ ਕਦੇ ਵੀ ਉਹਨਾਂ ਨੌ ਨਿਧੀਆਂ 18 ਸਿੱਧੀਆਂ ਵਿੱਚ ਕਦੇ ਵੀ ਤੋਟਾ ਨਹੀਂ ਆਵੇਗੀ, ਕਦੇ ਵੀ ਉਹ ਮੁੱਕਣਗੀਆਂ ਨਹੀਂ, ਘਟੇਗਾ ਨਹੀਂ। ਖਾਤ ਖਰਚਤ ਬਿਲਛਤ ਸੁਖ ਪਾਇਆ, ਕਰਤੇ ਕੀ ਦਾਤ ਸਵਾਈ ਰਾਮ। ਤੇ ਉਹ ਪਰਮਾਤਮਾ ਦੀਆਂ ਰਿੱਧੀਆਂ ਸਿੱਧੀਆਂ ਉਹਦੇ ਸੰਤ ਭਗਤ ਖਾਂਦੇ ਹਨ, ਖਰਚਦੇ ਹਨ, ਆਨੰਦ ਮਾਣਦੇ ਹਨ ਤੇ ਸੁੱਖ ਦੀ ਪ੍ਰਾਪਤੀ ਉਹਨਾਂ ਨੂੰ ਹੁੰਦੀ ਹੈ। ਉਹ ਪਰਮਾਤਮਾ ਕਰਤੇ ਦੀ ਜਿਹੜੀ ਦਾਤ ਹੈ, ਉਹ ਸਵਾਈ ਆ, ਦਿਨੋਂ ਦਿਨ ਵੱਧਦੀ ਜਾਂਦੀ ਹੈ, ਕਦੇ ਵੀ ਘਟਦੀ ਨਹੀਂ। ਦਾਤ ਸਵਾਈ ਨਿਖੁੱਟ ਨਾ ਜਾਈ, ਅੰਤਰਜਾਮੀ ਪਾਇਆ ਹੈ। ਪਰਮਾਤਮਾ ਦੀ ਦਾਤ ਦਿਨੋਂ ਦਿਨ ਵੱਧਦੀ ਹੈ, ਕਦੇ ਨਿਖੁੱਟਦੀ ਨਹੀਂ, ਘਟਦੀ ਨਹੀਂ। ਉਹ ਪਰਮਾਤਮਾ ਅੰਤਰਜਾਮੀ ਨੂੰ ਜਦੋਂ ਮਨੁੱਖ ਪ੍ਰਾਪਤ ਕਰ ਲੈਂਦਾ ਹੈ, ਕੋਟ ਬਿਘਨ ਸਗਲੇ ਉਠ ਨਾਠੇ, ਦੂਖ ਨਾ ਨੇੜੇ ਆਇਆ। ਜਦੋਂ ਮਨੁੱਖ ਪਰਮਾਤਮਾ ਦਾ ਨਾਮ ਧਿਆਉਂਦਾ ਹੈ, ਅਕਾਲ ਪੁਰਖ ਵਾਹਿਗੁਰੂ ਦੇ ਨਾਲ ਜੁੜ ਜਾਂਦਾ ਹੈ, ਉਦੋਂ ਦੇ ਕਰੋੜਾਂ ਵਿਘਨ ਜਿਹੜੇ ਰਸਤੇ ਦੀਆਂ ਰੁਕਾਵਟਾਂ ਹੁੰਦੀਆਂ ਹਨ, ਉਹ ਦੂਰ ਹੋ ਜਾਂਦੀਆਂ ਨੇ ਤੇ ਕਦੇ ਵੀ ਉਸ ਮਨੁੱਖ ਦੇ ਨੇੜੇ ਦੁੱਖ ਨਹੀਂ ਢੁਕਦੇ। ਉਹ ਦੁੱਖਾਂ ਦੇ ਵਿੱਚ ਪਰੇਸ਼ਾਨ ਨਹੀਂ ਹੁੰਦਾ, ਕਦੇ ਉਹ ਦੁੱਖਾਂ ਤੋਂ ਦੁਖੀ ਨਹੀਂ ਹੁੰਦਾ, ਕਿਉਂਕਿ ਸਤਿਗੁਰਾਂ ਨੇ ਸਾਨੂੰ ਇਹ ਗੱਲ ਸਮਝਾਈ ਹੈ, ਦੁੱਖ ਦਾਰੂ ਸੁਖ ਰੋਗ ਭਇਆ ਹੈ। ਕਿ ਜਿਹੜਾ ਦੁੱਖ ਹੈ ਮਨੁੱਖ ਵਾਸਤੇ ਦਾਰੂ ਆ, ਕਿਉਂਕਿ ਦੁੱਖ ਦੇ ਵਿੱਚ ਪਰਮਾਤਮਾ ਯਾਦ ਆਉਂਦਾ ਹੈ, ਸੁੱਖਾਂ ਵੇਲੇ ਅਸੀਂ ਪਰਮਾਤਮਾ ਨੂੰ ਭੁੱਲ ਜਾਂਦੇ। ਤਾਂ ਕਰਕੇ ਸਤਿਗੁਰਾਂ ਨੇ ਸਾਨੂੰ ਸਮਝਾਇਆ ਹੈ ਕਿ ਦੁੱਖ ਆ ਉਹ ਦਾਰੂ ਆ, ਜਿਹੜੇ ਸੁੱਖ ਆ ਉਹ ਮਨੁੱਖ ਵਾਸਤੇ ਰੋਗ ਆ, ਕਿਉਂਕਿ ਪਰਮਾਤਮਾ ਭੁੱਲ ਜਾਂਦਾ ਹੈ। ਜਿਹੜੇ ਮਨੁੱਖ ਪਰਮਾਤਮਾ ਨੂੰ ਧਿਆਉਂਦੇ ਹਨ, ਉਹਨਾਂ ਦੇ ਕਰੋੜਾਂ ਵਿਘਨ ਰਸਤੇ ਦੀਆਂ ਰੁਕਾਵਟਾਂ ਦੂਰ ਹੋ ਜਾਂਦੀਆਂ ਹਨ ਤੇ ਦੁੱਖ ਨਾ ਨੇੜੇ ਆਇਆ, ਕਦੇ ਵੀ ਦੁੱਖ ਉਹਨਾਂ ਮਨੁੱਖਾਂ ਦੇ ਨੇੜੇ ਢੁਕਦੇ ਨਹੀਂ। ਸਾਤ ਸਹਿਜ ਆਨੰਦ ਘਨੇਰੇ, ਬਿਨਸੀ ਭੂਖ ਸਬਾਈ। ਉਹਨਾਂ ਮਨੁੱਖਾਂ ਦੇ ਅੰਦਰ ਸ਼ਾਂਤ ਆ ਜਾਂਦਾ ਹੈ, ਸਹਿਜ ਆਤਮਿਕ ਅਡੋਲ ਵਿੱਚ ਅਵਸਥਾ ਵਿੱਚ ਉਹ ਰਹਿੰਦੇ ਹਨ, ਆਨੰਦ ਦੀ ਪ੍ਰਾਪਤੀ ਉਹਨਾਂ ਨੂੰ ਹੋ ਜਾਂਦੀ ਹੈ। ਤੇ ਜਿੰਨੀਆਂ ਵੀ ਦੁਨਿਆਵੀ ਭੁੱਖਾਂ ਹਨ, ਜੋ ਵੀ ਮਨੁੱਖ ਦੇ ਅੰਦਰ ਵਾਸ਼ਨਾ ਤ੍ਰਿਸ਼ਨਾ ਹਨ, ਸਾਰੀਆਂ ਭੁੱਖਾਂ ਉਹ ਪਰਮਾਤਮਾ ਉਹਨਾਂ ਦੇ ਅੰਦਰੋਂ ਮਿਟਾ ਦਿੰਦਾ ਹੈ। ਨਾਨਕ ਗੁਣ ਗਾਵੈ ਸੁਆਮੀ ਕੇ, ਅਚਰਜ ਜਿਸ ਵਡਿਆਈ ਰਾਮ।
ਗੁਰੂ ਅਰਜਨ ਦੇਵ ਜੀ ਕਹਿਣ ਲੱਗੇ ਕਿ ਅਸੀਂ ਉਸ ਪਰਮਾਤਮਾ ਦੇ ਗੁਣ ਗਾਉਂਦੇ ਹਾਂ, ਸੁਆਮੀ ਅਕਾਲ ਪੁਰਖ ਵਾਹਿਗੁਰੂ ਦੇ, ਜਿਹਦੀ ਵਡਿਆਈ ਅਚਰਜ ਆ, ਹੈਰਾਨ ਕਰਨ ਵਾਲੀ ਆ। ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ ਹੈ। ਇਹ ਜਿਸ ਪਰਮਾਤਮਾ ਦਾ ਕੰਮ ਹੈ ਕਿ ਮਨੁੱਖ ਦੇ ਹਿਰਦੇ ਤਾਲ ਵਿੱਚ ਉਹ ਪਰਮਾਤਮਾ ਦਾ ਨਾਮ ਵਸਾਉਣਾ ਹੈ, ਦੁਨੀਆ ਨੂੰ ਕਿਸ ਤਰ੍ਹਾਂ ਚਲਾਉਣਾ ਹੈ, ਕਿਹੜੇ ਮਨੁੱਖਾਂ ਨੂੰ ਗੁਰੂ ਕੀ ਸੰਗਤ ਬਖਸ਼ਿਸ਼ ਕਰਨੀ ਹੈ, ਕਿਸ ਤਰ੍ਹਾਂ ਇਹ ਦੁਨੀਆ ਨੂੰ ਚਲਾਉਣਾ, ਇਹ ਪਰਮਾਤਮਾ ਦਾ ਹੀ ਕਾਰਜ ਹੈ। ਉਹੀ ਸਾਰੇ ਕੰਮ ਕਰਨ ਵਾਲਾ ਹੈ। ਜਿਸ ਕਾ ਕਾਰਜ ਤਿਨ ਹੀ ਕੀਆ, ਮਾਨਸ ਕਿਆ ਵਿਚਾਰਾ ਰਾਮ। ਇਹ ਬੰਦੇ ਦੇ, ਮਨੁੱਖ ਦੇ ਹੱਥ ਕੁਝ ਵੀ ਨਹੀਂ, ਇਹ ਵਿਚਾਰਾ ਕੁਝ ਵੀ ਨਹੀਂ ਕਰ ਸਕਦਾ। ਮਾਨੁਖ ਕੀ ਟੇਕ ਬਿਰਥੀ ਸਭ ਜਾਣ, ਦੇਵਨ ਕਉ ਏਕੈ ਭਗਵਾਨ। ਉਹ ਪਰਮਾਤਮਾ ਸਾਰਿਆਂ ਨੂੰ ਦੇਣ ਵਾਲਾ ਹੈ, ਸਾਰਾ ਕੁਝ ਕਰਨ ਕਰਾਉਣ ਵਾਲਾ ਹੈ। ਜਿਸ ਪਰਮਾਤਮਾ ਦਾ ਇਹ ਕਾਰਜ ਆ, ਕੰਮ ਆ, ਉਸੇ ਪਰਮਾਤਮਾ ਨੇ ਕਰਨਾ ਹੈ। ਇਹ ਬੰਦੇ ਮਾਨਸ ਮਨੁੱਖ ਦੇ ਵਿਚਾਰੇ ਹੱਥ ਵਿੱਚ ਕੁਝ ਵੀ ਨਹੀਂ ਹੈ। ਭਗਤ ਸੋਹਣ ਹਰ ਕੇ ਗੁਣ ਗਾਵਹਿ, ਸਦਾ ਕਰੇ ਜੈਕਾਰਾ ਰਾਮ। ਪਰਮਾਤਮਾ ਦੇ ਜਿਹੜੇ ਭਗਤ ਹਨ, ਉਹ ਪਰਮਾਤਮਾ ਦੇ ਗੁਣਾਂ ਨੂੰ ਗਾਉਂਦੇ ਹਨ, ਉਚਾਰਨ ਕਰਦੇ ਹਨ ਤੇ ਪਰਮਾਤਮਾ ਦੀ ਸਦਾ ਜੈ ਜੈਕਾਰ ਕਰਦੇ ਹਨ, ਪਰਮਾਤਮਾ ਨੂੰ ਸਲਾਹੁੰਦੇ ਹਨ। ਜਦੋਂ ਮਨੁੱਖ ਪਰਮਾਤਮਾ ਨੂੰ ਸਲਾਹੁੰਦਾ, ਫਿਰ ਪਰਮਾਤਮਾ ਦੀ ਕਿਰਪਾ ਹੁੰਦੀ ਹੈ ਕਿ ਉਹ ਆਪਣੇ ਭਗਤ ਜਨਾਂ ਨੂੰ ਆਪਣੇ ਦਰ ਉੱਤੇ ਸੋਭਾ ਕਰਾਉਂਦਾ ਹੈ। ਭਗਤ ਜਨ ਸੋਹਣੇ ਲੱਗਦੇ ਹਨ। ਭਗਤ ਸੋਹਣ ਹਰ ਕੇ ਗੁਣ ਗਾਵੈ। ਪਰਮਾਤਮਾ ਨੂੰ ਆਪਣੇ ਭਗਤ ਜਨ ਸੋਹਣੇ ਲੱਗਦੇ ਹਨ, ਕਿਉਂਕਿ ਉਹ ਪਰਮਾਤਮਾ ਦੇ ਗੁਣ ਗਾਉਂਦੇ ਹਨ, ਸਦਾ ਅਕਾਲ ਪੁਰਖ ਵਾਹਿਗੁਰੂ ਦੀ ਜੈ ਜੈਕਾਰ ਕਰਦੇ ਹਨ। ਗੁਣ ਗਾਏ ਗੋਬਿੰਦ ਆਨੰਦ ਉਪਜੇ, ਸਾਧ ਸੰਗਤ ਸੰਗ ਬਣੀ। ਪਰਮਾਤਮਾ ਦੇ ਗੁਣ ਗਾਉਣ, ਉਸ ਅਕਾਲ ਪੁਰਖ ਵਾਹਿਗੁਰੂ ਦੇ ਗੁਣ ਗਾਉਣ ਦੇ ਨਾਲ ਮਨੁੱਖ ਦੇ ਅੰਦਰ ਆਨੰਦ ਉਪਜਦਾ, ਖੁਸ਼ੀ ਤੇ ਖੇੜਾ ਪੈਦਾ ਹੁੰਦਾ ਹੈ। ਸਾਧ ਸੰਗਤ ਵਿੱਚ ਆਣ ਕਰਕੇ ਮਨੁੱਖ ਦੀ ਇਹ ਅਵਸਥਾ ਬਣਦੀ ਹੈ। ਜਿਨ ਉਦਮ ਕੀਆ ਤਾਲ ਕੇਰਾ, ਤਿਸ ਕੀ ਉਪਮਾ ਕਿਆ ਕਨੇ। ਜਿਸ ਪਰਮਾਤਮਾ ਨੇ ਮਨੁੱਖ ਦੇ ਅੰਦਰ ਇਹ ਤਾਲ ਪੈਦਾ ਕੀਤਾ ਹੈ, ਪਰਮਾਤਮਾ ਦਾ ਨਾਮ ਜਲ ਟਿਕਾਇਆ ਹੈ, ਉਸ ਪਰਮਾਤਮਾ ਦੀ ਉਪਮਾ ਕਦੀ ਆਖੀ ਨਹੀਂ ਜਾ ਸਕਦੀ। ਕਦੇ ਉਸ ਪਰਮਾਤਮਾ ਦੀ ਵਡਿਆਈ ਨੂੰ ਪੂਰਨ ਤੌਰ ਤੇ ਆਖਿਆ ਨਹੀਂ ਜਾ ਸਕਦਾ। 68 ਤੀਰਥ ਪੁੰਨ ਕਿਰਿਆ ਮਹਾ ਨਿਰਮਲ ਚਾਰਾ। ਜਿਹੜੇ ਮਨੁੱਖ ਪਰਮਾਤਮਾ ਦਾ ਨਾਮ ਜਪਦੇ, ਸਤਿਗੁਰੂ ਜੀ ਕਹਿੰਦੇ ਕਿ ਉਹਨਾਂ ਨੂੰ ਤੀਰਥਾਂ ਤੇ ਜਾਣ ਦੀ ਲੋੜ ਨਹੀਂ। 68 ਤੀਰਥਾਂ ਦਾ ਇਸ਼ਨਾਨ ਉਹਨਾਂ ਦਾ ਪਰਮਾਤਮਾ ਦਾ ਨਾਮ ਜਪਣ ਕਰਕੇ ਹੋ ਜਾਂਦਾ ਹੈ। ਜਿੰਨੇ ਵੀ ਪੁੰਨ ਦਾਨ ਕਿਰਿਆ ਹੈ, ਨਿਰਮਲ ਕਰਮ ਕਰਨੇ ਆ, ਇੱਕ ਪਰਮਾਤਮਾ ਦਾ ਨਾਮ ਜਪਣ ਕਰਕੇ ਉਸ ਮਨੁੱਖ ਨੂੰ ਸਾਰਾ ਕੁਝ ਘਰੇ ਹੀ ਪ੍ਰਾਪਤ ਹੋ ਜਾਂਦਾ ਹੈ। ਪਤਿਤ ਪਾਵਨ ਬਿਰਦ ਸੁਆਮੀ ਨਾਨਕ ਸ਼ਬਦ ਆਧਾਰਾ। ਉਹ ਪਰਮਾਤਮਾ ਪਤਿਤਾਂ ਨੂੰ, ਪਾਪੀਆਂ ਨੂੰ ਪਾਵਨ ਕਰਨ ਵਾਲਾ ਹੈ, ਕਿਉਂਕਿ ਉਹ ਪਰਮਾਤਮਾ ਦਾ ਬਿਰਦ ਆ, ਉਹ ਸਾਰਿਆਂ ਦਾ ਸੁਆਮੀ ਆ, ਮਾਲਕ ਆ। ਤੇ ਜਿਨ੍ਹਾਂ ਨੂੰ ਉਸ ਪਰਮਾਤਮਾ ਦੇ ਨਾਮ ਸ਼ਬਦ ਦਾ ਆਧਾਰ ਹੋ ਜਾਂਦਾ ਹੈ, ਫਿਰ ਸਤਿਗੁਰੂ ਜੀ ਉਹਨਾਂ ਪਤਿਤਾਂ ਨੂੰ ਉਹਨਾਂ ਦੀ ਲਾਜ ਰੱਖਦੇ ਹਨ। ਗੁਣ ਨਿਧਾਨ ਮੇਰਾ ਪ੍ਰਭ ਕਰਤਾ, ਉਸਤਤ ਕੌਣ ਕਰੀਜੈ ਰਾਮ ਹੈ। ਪਰਮਾਤਮਾ ਗੁਣਾਂ ਦਾ ਖਜ਼ਾਨਾ ਹੈ, ਅਕਾਲ ਪੁਰਖ ਵਾਹਿਗੁਰੂ ਸਾਰਾ ਕੁਝ ਕਰਨ ਵਾਲਾ ਹੈ। ਉਸ ਅਕਾਲ ਪੁਰਖ ਵਾਹਿਗੁਰੂ ਦੀ ਉਸਤਤ ਵਡਿਆਈ ਨੂੰ ਕੌਣ ਕਰ ਸਕਦਾ ਹੈ? ਉਹ ਪਰਮਾਤਮਾ ਕਿੱਡਾ ਕੁ ਵੱਡਾ ਹੈ, ਕੀ ਕੁਝ ਕਰਦਾ, ਉਸ ਪਰਮਾਤਮਾ ਨੂੰ ਕੋਈ ਜਾਣ ਨਹੀਂ ਸਕਦਾ। ਉਹਦੀ ਉਸਤਤ ਵਡਿਆਈ ਕਰਕੇ ਪਰਮਾਤਮਾ ਦਾ ਅੰਤ ਕਿਸੇ ਨੇ ਨਾ ਪਾਇਆ ਹੈ ਤੇ ਨਾ ਆਉਣ ਵਾਲੇ ਸਮੇਂ 'ਚ ਕੋਈ ਪਾ ਸਕਦਾ ਹੈ। ਸੰਤਾ ਕੀ ਬੇਨੰਤੀ ਸੁਆਮੀ ਨਾਮ ਆ ਰਸ ਦੀਜੈ ਰਾਮ ਹੈ। ਤੇ ਜਿਹੜੇ ਪਰਮਾਤਮਾ ਦੇ ਸੰਤ ਹਨ, ਉਹ ਪਰਮਾਤਮਾ ਅੱਗੇ ਇੱਕੋ ਹੀ ਬੇਨਤੀ ਕਰਦੇ ਆ ਕਿ ਅਕਾਲ ਪੁਰਖ ਵਾਹਿਗੁਰੂ ਜੀ, ਸਾਡੇ ਤੇ ਦਇਆ ਕਰੋ, ਸਾਨੂੰ ਨਾਮ ਦੀ ਬਖਸ਼ਿਸ਼ ਕਰੋ ਕਿ ਅਸੀਂ ਸਦਾ ਹੀ ਤੁਹਾਡੇ ਗੁਣ ਗਾਉਂਦੇ ਰਹੀਏ। ਅਸੀਂ ਵੀ ਮੰਗਾਂ ਮੰਗਦੇ ਹਾਂ, ਪਰ ਸਾਡੀ ਮੰਗ ਚੋਂ ਮੰਗਾਂ ਵੱਧਦੀਆਂ ਜਾਂਦੀਆਂ ਹਨ, ਤ੍ਰਿਸ਼ਨਾ ਵੱਧਦੀ ਜਾਂਦੀ, ਲਾਲਚ ਵੱਧਦਾ ਜਾਂਦਾ ਹੈ। ਪਰ ਜਿਹੜੇ ਪਰਮਾਤਮਾ ਦੇ ਨਾਮ ਜਪਦੇ ਹਨ, ਸੰਤ ਹਨ, ਉਹਨਾਂ ਦੀ ਸਦਾ ਇੱਕੋ ਹੀ ਮੰਗ ਹੁੰਦੀ ਹੈ ਕਿ ਸੰਤਾਂ ਕੀ ਬੇਨੰਤੀ ਸੁਆਮੀ ਨਾਮ ਮਹਾਰਸ ਦੀਜੈ ਰਾਮ, ਕਿ ਆਪਣਾ ਨਾਮ ਦੀ ਬਖਸ਼ਿਸ਼ ਕਰੋ। ਜੇ ਪਰਮਾਤਮਾ ਦਾ ਨਾਮ ਆ ਗਿਆ, ਜਿਸੇ ਅਕਾਲ ਪੁਰਖ ਵਾਹਿਗੁਰੂ ਆ ਜਾਵੇ, ਉੱਥੇ ਪਿੱਛੇ ਕੁਝ ਨਹੀਂ ਰਹਿ ਜਾਂਦਾ। ਇਸ ਕਰਕੇ ਜੇ ਮੰਗਣਾ ਤੇ ਉਹ ਦਾਤੇ ਨੂੰ ਮੰਗੀਏ, ਉਸ ਪਰਮਾਤਮਾ ਦੇ ਕੋਲੋਂ ਨਾਮ ਦੀ ਦਾਤ ਮੰਗੀਏ। ਜਦੋਂ ਨਾਮ ਸਾਡੇ ਹਿਰਦੇ ਵਿੱਚ ਵਸ ਜਾਂਦਾ ਹੈ, ਫਿਰ ਸਾਰੀਆਂ ਇੱਛਾ ਮਨੁੱਖ ਦੀਆਂ ਆਪਣੇ ਆਪ ਪੂਰੀਆਂ ਹੋ ਜਾਂਦੀਆਂ ਹੈ। ਨਾਮ ਦੀਜੈ ਦਾਨ ਕੀਜੈ ਬਿਸਰ ਨਾਹੀ ਇਕ ਖਿਨੋ। ਪਰਮਾਤਮਾ ਦੇ ਅੱਗੇ ਸੰਤ ਜਨ ਬੇਨਤੀ ਕਰਦੇ ਹਨ ਕਿ ਪਰਮਾਤਮਾ ਜੀ, ਸਾਡੇ ਤੇ ਕਿਰਪਾ ਕਰੋ, ਨਾਮ ਦੀਜੈ, ਨਾਮ ਦੀ ਬਖਸ਼ਿਸ਼ ਕਰੋ ਕਿ ਸਾਡੀ ਝੋਲੀ ਵਿੱਚ ਨਾਮ ਪਾਉਣਾ ਕਰੋ। ਦਾਨ ਕੀਜੈ, ਸਾਨੂੰ ਇਹੋ ਹੀ ਸਾਰਿਆਂ ਨਾਲੋਂ ਵੱਡਾ ਦਾਨ ਹੈ। ਅਸੀਂ ਰੋਜ਼ ਅਰਦਾਸ ਦੇ ਵਿੱਚ ਪੜ੍ਹਦੇ ਹਾਂ, ਦਾਨਾ ਸਿਰ ਦਾਨ ਨਾਮ ਦਾਨ।
ਸਾਰਿਆਂ ਨਾਲੋਂ ਵੱਡਾ ਦਾਨ ਪਰਮਾਤਮਾ ਕੋਲੋਂ ਮੰਗਣਾ ਹੈ ਤੇ ਨਾਮ ਦਾ ਦਾਨ ਮੰਗਿਆ ਕਰੀਏ। ਜਿਹੜੇ ਸੰਤ ਜਨ ਮੰਗਦੇ ਹਨ ਕਿ ਪਰਮਾਤਮਾ ਜੀ ਸਾਨੂੰ ਨਾਮ ਦਿਓ, ਨਾਮ ਦੀਜੈ ਦਾਨ ਕੀਜੈ ਬਿਸਰ ਨਾਹੀ ਇੱਕ ਖਨੋ, ਕਦੇ ਸਾਨੂੰ ਤੁਸੀਂ ਭੁੱਲੋ ਨਾ। ਇੱਕ ਖਿੰਨ ਦਾ ਅਰਥ ਹੈ ਕਿ ਅੱਖ ਦੇ ਝਮਕਣ ਦੇ ਸਮੇਂ ਜਿੰਨਾ, ਕਿ ਪਰਮਾਤਮਾ ਜੀ ਤੁਹਾਨੂੰ ਕਦੇ ਭੁੱਲੀਏ ਨਾ। ਤੇ ਜੇ ਪਰਮਾਤਮਾ ਨੂੰ ਮਨੁੱਖ ਭੁੱਲਦਾ ਹੈ ਤੇ ਸਦਾ ਖੁਆਰ ਹੁੰਦਾ ਹੈ। ਹਰ ਬਿਸਰਤ ਸਦਾ ਖੁਆਰੀ। ਜਦੋਂ ਪਰਮਾਤਮਾ ਨੂੰ ਇਹ ਮਨੁੱਖ ਭੁੱਲ ਜਾਂਦਾ ਹੈ, ਭੁਲਾ ਕਰਕੇ ਫਿਰ ਸਦਾ ਖੁਆਰ ਹੁੰਦਾ ਹੈ। ਇਸ ਕਰਕੇ ਭਗਤ ਜਨ, ਸੰਤ ਜਨ ਪਰਮਾਤਮਾ ਦੇ ਕੋਲੋਂ ਇਹ ਬੇਨਤੀ ਕਰਦੇ ਹਨ ਕਿ ਸਾਡੇ ਤੇ ਕਿਰਪਾ ਕਰੋ, ਸਾਨੂੰ ਆਪਣੇ ਨਾਮ ਦੀ ਬਖਸ਼ਿਸ਼ ਕਰੋ ਤੇ ਇੱਕ ਖਿੰਨ ਅੱਖ ਦੇ ਝਮਕਣ ਜਿੰਨੇ ਸਮੇਂ ਤੱਕ ਵੀ ਅਸੀਂ ਆਪ ਨੂੰ ਵਿਸਰੀਏ ਨਾ। ਗੁਣ ਗੋਪਾਲ ਉਚਰ ਰਸਨਾ ਸਦਾ ਗਾਈਐ ਅਨਦਿਨੋ, ਕਿ ਪਰਮਾਤਮਾ ਜੀ ਆਪਣੀ ਰਸਨਾ ਦੇ ਨਾਲ ਅਸੀਂ ਉਸ ਪਰਮਾਤਮਾ ਗੋਪਾਲ, ਗੋ ਦਾ ਅਰਥ ਹੈ ਧਰਤੀ, ਪਾਲ ਦਾ ਅਰਥ ਹੈ ਪਾਲਣ ਵਾਲਾ, ਉਹ ਪਰਮਾਤਮਾ ਜਿਹੜਾ ਧਰਤੀ ਨੂੰ ਪਾਲ ਰਿਹਾ ਹੈ, ਸਾਰੇ ਜੀਆਂ ਨੂੰ ਰਿਜ਼ਕ ਦੇ ਰਿਹਾ ਹੈ, ਦਾਤਾ ਹੈ, ਉਸ ਪਰਮਾਤਮਾ ਨੂੰ ਕਦੇ ਅਸੀਂ ਭੁੱਲੀਏ ਨਾ। ਸਦਾ ਉਸ ਪਰਮਾਤਮਾ ਦੇ ਗੁਣਾਂ ਨੂੰ ਗਾਉਂਦੇ ਰਹੀਏ ਆਪਣੀ ਰਸਨਾ ਦੇ ਨਾਲ। ਅਨਦਿਨ ਦਾ ਅਰਥ ਹੈ ਦਿਨ ਰਾਤ, ਦਿਨ ਰਾਤ ਹੀ ਅਸੀਂ ਉਸ ਪਰਮਾਤਮਾ ਦੇ ਗੁਣਾਂ ਨੂੰ ਦਿਨ ਰਾਤ ਗਾਉਂਦੇ ਰਹੀਏ ਤੇ ਆਪਣੀ ਰਸਨਾ ਤੋਂ ਇਹ ਪਰਮਾਤਮਾ ਦੀ ਵਡਿਆਈ ਕਰਦੇ ਰਹੀਏ। ਜਪੁਜੀ ਸਾਹਿਬ ਦੇ ਅੰਦਰ, ਸਤਿਗੁਰਾਂ ਦੀ ਬਾਣੀ ਅੰਦਰ ਅਸੀਂ ਰੋਜ਼ ਹੀ ਪੜ੍ਹਦੇ ਹਾਂ ਕਿ ਜੇ ਪਰਮਾਤਮਾ ਦਾ ਨਾਮ ਲੈਣਾ ਹੈ ਤੇ ਇੱਕ ਜੀਭ ਕੀ ਲੱਖਾਂ ਜੀਭਾਂ ਦੇ ਨਾਲ ਵੀ ਪਰਮਾਤਮਾ ਦਾ ਨਾਮ ਲਿਆ ਜਾ ਸਕਦਾ ਹੈ। ਇੱਕ ਦੂ ਜੀਭੋ ਲੱਖ ਹੋਏ, ਲੱਖ ਹੋਵੈ ਲੱਖ ਵੀਸ, ਲੱਖ ਲੱਖ ਗੇੜਾ ਆਖੀਐ ਏਕ ਨਾਮ ਜਗਦੀਸ਼। ਕਿ ਪਰਮਾਤਮਾ ਜੀ, ਜੇ ਅਸੀਂ ਤੁਹਾਡਾ ਨਾਮ ਲੈਣਾ ਹੈ ਤੇ ਇੱਕ ਜੀਭ ਤੋਂ ਸਾਡੀ ਲੱਖ ਜੀਭ ਹੋ ਜਾਵੇ, 1 ਲੱਖ ਤੋਂ 20 ਲੱਖ ਜੀਭਾਂ ਹੋ ਜਾਣ ਤੇ 20 ਲੱਖ ਦੇ ਨਾਲ ਜਦੋਂ ਮਨੁੱਖ ਇੱਕ ਇੱਕ ਗੇੜਾ ਉਸ ਪਰਮਾਤਮਾ ਦਾ ਉਚਾਰਨ ਕਰੇਗਾ ਤਾਂ ਵੀ ਥੋੜ੍ਹਾ ਏ। ਸਤਿਗੁਰੂ ਜੀ ਸਾਡੇ ਤੇ ਕਿਰਪਾ ਕਰੋ, ਅਸੀਂ ਸਦਾ ਹੀ ਉਸ ਗੁਣ ਪਰਮਾਤਮਾ ਗੋਪਾਲ ਦੇ ਗਾਉਂਦੇ ਰਹੀਏ, ਆਪਣੀ ਰਸਨਾ ਤੋਂ ਉਚਾਰਨ ਕਰਦੇ ਰਹੀਏ ਤੇ ਦਿਨ ਰਾਤ ਹੀ ਆਪ ਜੀ ਨੂੰ ਧਿਆਉਂਦੇ ਰਹੀਏ। ਜਿਸ ਪ੍ਰੀਤ ਲਾਗੀ ਨਾਮ ਸੇਤੀ, ਮਨ ਤਨ ਅੰਮ੍ਰਿਤ ਪੀਜੈ।
ਜਿਨ੍ਹਾਂ ਮਨੁੱਖਾਂ ਨੂੰ ਪਰਮਾਤਮਾ ਦੇ ਨਾਮ ਦੀ ਪ੍ਰੀਤ ਛੇਤੀ ਲੱਗ ਜਾਂਦੀ ਹੈ, ਅੰਦਰ ਹਿਰਦੇ ਤੋਂ ਲੱਗ ਜਾਂਦੀ ਹੈ, ਪਰਮਾਤਮਾ ਦੇ ਮਿਲਣ ਦੀ ਚਾਹ ਪੈਦਾ ਹੋ ਜਾਂਦੀ ਹੈ, ਉਹਨਾਂ ਦਾ ਜਿਹੜਾ ਮਨ ਆ, ਤਨ ਆ, ਅੰਮ੍ਰਿਤ ਰਸ ਦੇ ਵਿੱਚ ਭਿੱਜਿਆ ਰਹਿੰਦਾ ਹੈ, ਦਿਨ ਰਾਤ ਹੀ ਡੁੱਬਾ ਰਹਿੰਦਾ ਹੈ, ਗਿੱਲਾ ਹੋਇਆ ਰਹਿੰਦਾ ਹੈ, ਕਿਉਂਕਿ ਉਹਨਾਂ ਦੀ ਪਰਮਾਤਮਾ ਦੇ ਨਾਲ ਪ੍ਰੀਤ ਹੈ। ਜਿਨ੍ਹਾਂ ਮਨੁੱਖਾਂ ਦੀ ਪਰਮਾਤਮਾ ਦੇ ਨਾਲ ਪ੍ਰੀਤ ਬਣ ਜਾਂਦੀ ਹੈ, ਫਿਰ ਉਹ ਸਦਾ ਵਾਸਤੇ ਪਰਮਾਤਮਾ ਦੇ ਚਰਨਾਂ ਨਾਲ ਜੁੜ ਜਾਂਦੇ ਹੈ। ਅੰਮ੍ਰਿਤ ਜਲ ਵਿੱਚ ਉਹਨਾਂ ਦਾ ਹਿਰਦਾ ਸਦਾ ਡੁੱਬਾ ਰਹਿੰਦਾ ਤੇ ਭਿੱਜ ਜਾਂਦਾ ਹੈ। ਬਿਨਵੰਤ ਨਾਨਕ ਇਛ ਪੁੰਨੀ ਪੇਖ ਦਰਸ਼ਨ ਦੀਜੈ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀਆਂ ਨੇ ਵੱਡੇ ਸਤਿਗੁਰਾਂ ਦਾ ਨਾਮ ਦਰਜ ਕਰਕੇ ਅਖੀਰ ਵਿੱਚ ਇਹ ਬੇਨਤੀ ਕੀਤੀ ਹੈ ਕਿ ਸਾਡੀ ਇਹ ਬੇਨਤੀ ਹੈ ਕਿ ਪਰਮਾਤਮਾ ਜੀ ਆਪਣੇ ਦਰਸ਼ਨ ਦੀਦਾਰ ਸਾਨੂੰ ਬਖਸ਼ਦੇ ਰਹੋ, ਤੇ ਤੁਹਾਡੇ ਦਰਸ਼ਨਾਂ ਦੀ ਇਹ ਬਖਸ਼ਿਸ਼ ਹੋ ਜਾਂਦੀ ਹੈ ਕਿ ਜਿਹੜੇ ਮਨੁੱਖ ਨੂੰ ਤੁਹਾਡੇ ਦਰਸ਼ਨ ਹੋ ਜਾਂਦੇ ਹਨ, ਉਹਦੀਆਂ ਸਾਰੀਆਂ ਇੱਛਾ ਪੂਰੀਆਂ ਹੋ ਜਾਂਦੀਆਂ ਹਨ। ਬਿਨਵੰਤ ਨਾਨਕ ਇਛ ਪੁੰਨੀ ਪੇਖ ਦਰਸ਼ਨ ਦੀਜੇ। ਜਦੋਂ ਮਨੁੱਖ ਪਰਮਾਤਮਾ ਦੇ ਦਰਸ਼ਨ ਕਰਦਾ ਹੈ, ਅਕਾਲ ਪੁਰਖ ਵਾਹਿਗੁਰੂ ਨੂੰ ਵੇਖ ਲੈਂਦਾ, ਉਦੋਂ ਇਹਦੀਆਂ ਸਾਰੀਆਂ ਇੱਛਾ ਪੂਰੀਆਂ ਹੋ ਜਾਂਦੀਆਂ। ਪਰਮਾਤਮਾ ਦਾ ਨਾਮ ਜਦੋਂ ਮਨੁੱਖ ਦੇ ਹਿਰਦੇ ਵਿੱਚ ਵਸ ਜਾਂਦਾ ਹੈ, ਫਿਰ ਇਹਨੂੰ ਅਕਾਲ ਪੁਰਖ ਵਾਹਿਗੁਰੂ ਕੋਲੋਂ ਮੰਗਣ ਦੀ ਕੁਝ ਲੋੜ ਨਹੀਂ ਪੈਂਦੀ। ਉਹ ਪਰਮਾਤਮਾ ਸਾਰਾ ਕੁਝ ਜਾਣਦਾ ਹੈ ਕਿ ਆਪਣੇ ਸੰਤ ਭਗਤ ਨੂੰ ਕੀ ਦੇਣਾ ਹੈ। ਇਸ ਕਰਕੇ ਇਸ ਮਨੁੱਖ ਦੀਆਂ ਸਾਰੀਆਂ ਇੱਛਾ ਉਦੋਂ ਪੂਰੀਆਂ ਹੋ ਜਾਂਦੀਆਂ ਹਨ ਤੇ ਕਾਮ, ਕ੍ਰੋਧ, ਮੋਹ, ਲੋਭ, ਅਹੰਕਾਰ ਤੋਂ ਦੂਰ ਹੋ ਜਾਂਦਾ ਹੈ। ਤ੍ਰਿਸ਼ਨਾ ਇਹਦੇ ਅੰਦਰੋਂ ਖਤਮ ਹੋ ਜਾਂਦੀ ਹੈ, ਫਿਰ ਮੰਗਣ ਦੀ ਕੋਈ ਲੋੜ ਨਹੀਂ ਪੈਂਦੀ। ਤੇ ਨਾ ਹੀ ਪਰਮਾਤਮਾ ਕਦੇ ਆਪਣੇ ਸੰਤ ਭਗਤ ਨੂੰ ਅਧੂਰਾ ਰਹਿਣ ਦਿੰਦਾ ਹੈ, ਕਿਉਂਕਿ ਆਰੰਭ ਵਿੱਚ ਵੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੇ ਆਪ ਇਹ ਗੱਲ ਆਖੀ ਹੈ ਕਿ ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਕਿ ਜਦੋਂ ਇਹ ਮਨੁੱਖ ਪਰਮਾਤਮਾ ਵਾਲਾ ਬਣ ਜਾਂਦਾ ਹੈ, ਸੰਤ ਹੋ ਜਾਂਦਾ, ਉੱਚੀ ਪਦਵੀ ਨੂੰ ਪਹੁੰਚ ਜਾਂਦਾ ਹੈ, ਉਦੋਂ ਪਰਮਾਤਮਾ ਇਹਦੇ ਸਾਰੇ ਕੰਮ ਕਰਨ ਵਾਸਤੇ ਆਪ ਆਉਂਦਾ ਹੈ। ਇਹਦੀਆਂ ਸਾਰੀਆਂ ਹੀ ਇੱਛਾ ਉਦੋਂ ਪੂਰੀਆਂ ਹੋ ਜਾਂਦੀਆਂ। ਜਿਹੜੇ ਮਨੁੱਖਾਂ ਦੇ ਅੰਦਰ ਪਰਮਾਤਮਾ ਦਾ ਨਾਮ ਜਲ ਵਸ ਜਾਂਦਾ ਹੈ, ਉਹਨਾਂ ਦਾ ਹਿਰਦਾ ਤਾਲ ਤੇ ਧਰਤੀ ਸੋਹਣੀ ਬਣ ਜਾਂਦੀ ਹੈ। ਪਰਮਾਤਮਾ ਦੀ ਨਾਮ ਦੀ ਦਾਤ ਐਸੀ ਹੈ ਜਿਹੜੀ ਦਿਨੋਂ ਦਿਨ ਵੱਧਦੀ ਹੈ, ਕਦੇ ਘਟਦੀ ਨਹੀਂ। ਦੁਨਿਆਵੀ ਪਦਾਰਥ ਇੱਕ ਦਿਨ ਖਤਮ ਹੋ ਜਾਂਦੀਆਂ ਨੇ, ਖਰਚਦਿਆਂ ਚੀਜ਼ ਮੁੱਕ ਜਾਂਦੀ ਹੈ, ਪਰ ਪਰਮਾਤਮਾ ਦਾ ਨਾਮ ਕਦੇ ਵੀ ਖਰਚਣ ਦੇ, ਜਿੰਨਾ ਮਰਜ਼ੀ ਨਾਮ ਜਪੀ ਜਾਓ, ਦੂਜਿਆਂ ਨੂੰ ਵੰਡੀ ਜਾਓ, ਜਪਾਈ ਜਾਓ, ਕਦੇ ਪਰਮਾਤਮਾ ਦਾ ਨਾਮ ਮੁੱਕਦਾ ਨਹੀਂ। ਤੇ ਸੰਤਾਂ ਭਗਤਾਂ ਦੀ ਇਹ ਬੇਨਤੀ ਹੈ ਕਿ ਸਤਿਗੁਰੂ ਜੀ ਸਾਨੂੰ ਆਪਣੇ ਨਾਮ ਦੀ ਬਖਸ਼ਿਸ਼ ਕਰੋ ਤੇ ਇੱਕ ਖਿੰਨ ਵਾਸਤੇ ਵੀ ਅਸੀਂ ਆਪ ਨੂੰ ਵਿਸਰੀਏ ਨਾ, ਸਦਾ ਯਾਦ ਰੱਖੀਏ, ਆਪਣੀ ਰਸਨਾ ਦੇ ਨਾਲ ਤੁਹਾਡੇ ਗੁਣ ਗਾਉਂਦੇ ਰਹੀਏ। ਤੇ ਉਹ ਪਰਮਾਤਮਾ ਦੇ ਦਰਸ਼ਨ ਕਰਨ ਦੇ ਨਾਲ ਮਨੁੱਖ ਦੀਆਂ ਸਾਰੀਆਂ ਇੱਛਾ ਪੂਰੀਆਂ ਹੋ ਜਾਂਦੀਆਂ ਹਨ। ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਦਇਆ ਕਰਨ, ਮਿਹਰਾਮਤ ਕਰਨ, ਆਪਣੇ ਦਰੋਂ ਘਰੋਂ ਖੁਸ਼ੀਆਂ ਦੀਆਂ ਦਾਤਾਂ ਬਖਸ਼ ਕੇ ਨਦਰੀ ਨਦਰ ਨਿਹਾਲ ਕਰਨ ਹੈ। ਗੁਰਬਾਣੀ ਦੀ ਵਿਚਾਰ ਕਰਦੇ ਹੋਈਆਂ ਭੁੱਲਾਂ ਦੀ ਖਿਮਾ, ਅੰਤਲੀਆਂ ਪੰਕਤੀਆਂ ਨੂੰ ਸਰਵਣ ਕਰਕੇ ਫਤਿਹ ਦੀ ਸਾਂਝ ਕਰੀਏ ਜੀ। ਜਿਸ ਪ੍ਰੀਤ ਲਾਗੀ ਨਾਮ ਸੇਤੀ, ਮਨ ਤਨ ਅੰਮ੍ਰਿਤ ਭੀਜੈ। ਬਿਨਵੰਤ ਨਾਨਕ ਇਛ ਪੁੰਨੀ, ਪੇਖ ਦਰਸ਼ਨ ਦੀਜੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਓੰਕਾਰ।